ਵਿਆਹੀ ਹੋਈ ਜਨਾਨੀ, ਘਰ ਦੇ ਵਿੱਚ ਜਵਾਨ ਪੁੱਤ ਅਤੇ ਬਾਹਰ ਉਸਦੇ ਨਾਜਾਇਜ਼ ਸਬੰਧ। ਸਰੇਆਮ ਪਿੰਡ ਦਾ ਵਿਅਕਤੀ ਉਸਦੇ ਘਰ ਦੇ ਵਿੱਚ ਆ ਕੇ ਵੜਦਾ ਤੇ ਬਾਹੋਂ ਫੜ ਕੇ ਉਸਨੂੰ ਕਮਰੇ ਦੇ ਵਿੱਚ ਲੈ ਕੇ ਜਾਂਦਾ, ਗਲਤ ਸਬੰਧ ਬਣਾ ਰਿਹਾ ਹੁੰਦਾ ਹੈ ਕਿ ਇਸੇ ਹਾਲਤ ਦੇ ਵਿੱਚ ਇਸ ਔਰਤ ਦੇ ਮੁੰਡੇ ਦੇ ਵੱਲੋਂ ਆ ਕੇ ਸਭ ਕੁਝ ਦੇਖ ਲਿਆ ਗਿਆ, ਜਿਸ ਤੋਂ ਬਾਅਦ ਮੁੰਡੇ ਨੇ ਜੋ ਸਮਾਨ ਹੱਥ ਦੇ ਵਿੱਚ ਆਇਆ ਉਸ ਦੇ ਨਾਲ ਹੀ ਆਪਣੀ ਮਾਂ ਦੇ ਪ੍ਰੇਮੀ ਨੂੰ ਵੱਢ ਦਿੱਤਾ ਅਤੇ ਹੁਣ ਹਾਲਤ ਇਹੋ ਜਿਹਾ ਹੋ ਚੁੱਕਿਆ ਹੈ ਘਰ ਪਰਿਵਾਰ ਦੇ ਕਿ ਸਭ ਕੁਝ ਉਜੜ ਗਿਆ। ਪਰਿਵਾਰਿਕ ਮੈਂਬਰ ਹੀ ਦੱਸਦੇ ਨੇ ਕਿ ਮਾਂ ਦੀਆਂ ਗਲਤੀਆਂ ਕਰਕੇ ਉਸ ਨੂੰ ਪਹਿਲਾਂ ਵੀ ਛੱਡਿਆ ਗਿਆ ਸੀ ਚਾਰ ਪੰਜ ਮਹੀਨੇ ਅਤੇ ਹੁਣ ਬਾਰ-ਬਾਰ ਇਹੋ ਜਿਹੀਆਂ ਹਰਕਤਾਂ ਹੋ ਰਹੀਆਂ ਸਨ। ਇਹ ਵਿਅਕਤੀ ਜਿਸ ਦੀ ਜਾਨ ਉਸਦੇ ਮੁੰਡੇ ਦੇ ਵੱਲੋਂ ਲਈ ਹੈ, ਉਸ ਨੂੰ ਜ਼ਖਮੀ ਕੀਤਾ, ਉਸ ਦੇ ਬਾਰੇ ਵੀ ਖੁਲਾਸਾ ਹੋਇਆ ਹੈ ਕਿ ਉਹ ਪਿੰਡ ਦੇ ਵਿੱਚ ਵੀ ਸਰੇਆਮ ਉਸ ਦੀ ਮਾਂ ਦੇ ਪਿੱਛੇ-ਪਿੱਛੇ ਘੁੰਮਦਾ ਹੁੰਦਾ ਸੀ। ਜਦੋਂ ਵੀ ਮਾਂ ਪੱਠੇ ਲੈਣ ਜਾਂਦੀ ਜਾਂ ਫਿਰ ਘਰ ਤੋਂ ਬਾਹਰ ਜਾਂਦੀ ਤਾਂ ਇਹ ਬੰਦਾ ਉਸ ਦਾ ਪਿੱਛਾ ਵੀ ਕਰਿਆ ਕਰਦਾ ਸੀ। ਮਾਪਿਆਂ ਨੂੰ ਬੱਚਿਆਂ ਨੂੰ ਸਮਝਾਉਂਦੇ ਤਾਂ ਦੇਖਿਆ ਸੀ, ਪਰ ਜੇਕਰ ਮਾਪੇ ਹੀ ਅਜਿਹੇ ਗਲਤ ਹੋ ਜਾਣ ਕਿ ਬੱਚੇ ਗੁੱਸੇ ਦੇ ਵਿੱਚ ਆ ਜਾਣ ਅਤੇ ਅਜਿਹਾ ਕਾਰਾ ਕਰ ਬੈਠਣ ਕਿ ਖੁਦ ਆਪਣੀ ਜ਼ਿੰਦਗੀ ਹੀ ਬਰਬਾਦ ਕਰ ਲੈਣ। ਘਰ ਦੇ ਵਿੱਚ ਰਹਿੰਦੀ ਇੱਕ ਅਜਿਹੀ ਮਾਂ ਜਿਸ ਦਾ ਪ੍ਰੇਮੀ ਉਸ ਨੂੰ ਲੁਕ-ਲੁਕ ਕੇ ਮਿਲਣ ਆਉਂਦਾ ਸੀ ਅਤੇ ਇਸ ਵਾਰੀ ਜਦੋਂ ਪੁੱਤ ਨੇ ਉਸ ਨੂੰ ਦੇਖਿਆ ਤਾਂ ਉਸ ਨੂੰ ਇਹੋ ਜਿਹਾ ਗੁੱਸਾ ਚੜ੍ਹਿਆ ਕਿ ਉਸ ਨੇ ਉਸ ਦਾ ਪ੍ਰੇਮੀ ਵੱਢ ਦਿੱਤਾ। ਅਬੋਹਰ ਦੇ ਪਿੰਡ ਧਰਮਪੁਰਾ ਦਾ ਇਹ ਮਾਮਲਾ, ਜਿੱਥੇ ਮਾਂ ਨੇ ਕਿਸੇ ਰਿਸ਼ਤੇ ਦੀ ਲਿਹਾਜ਼ ਨਹੀਂ ਕੀਤੀ, ਸ਼ਰਮ ਨਹੀਂ ਕੀਤੀ ਅਤੇ ਜਵਾਨ ਬੱਚੇ ਦੇ ਸਾਹਮਣੇ ਉਹ ਇਹ ਜਿਹਾ ਕੁਝ ਕਰ ਰਹੀ ਸੀ ਕਿ ਮੁੰਡੇ ਨੂੰ ਗੁੱਸਾ ਆਇਆ ਅਤੇ ਅੱਜ ਇਹ ਘਰ ਉਜੜ ਗਿਆ। ਨੌਜਵਾਨ ਨੇ ਆਪਣੀ ਮਾਂ ਦੇ ਪ੍ਰੇਮੀ ਦੇ ਕੁਹਾੜੀ ਮਾਰੀ ਹੈ, ਜਿਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਦੱਸਦੇ ਕਿ ਉਸ ਦੀ ਲੱਤ ਦੇ ਤਿੰਨ ਟੁਕੜੇ ਕੀਤੇ ਗਏ ਅਤੇ ਦੂਜੀ ਲੱਤ ਅਤੇ ਇੱਕ ਬਾਂਹ ਵੀ ਬੁਰੀ ਤਰ੍ਹਾਂ ਕੱਟ ਦਿੱਤੀ ਗਈ, ਕੱਟ ਵੱਢ ਕੀਤੀ ਗਈ ਹੈ। ਪੂਰਾ ਗੁੱਸਾ ਉਸਨੇ ਇਸ ਵਿਅਕਤੀ ਤੇ ਉਤਾਰਿਆ। ਇਸ ਤੋਂ ਇਲਾਵਾ ਹੋਰ ਵੀ ਕਈ ਅੰਗ ਕੱਟ ਕੇ ਸੁੱਟੇ ਗਏ। ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਵਿਅਕਤੀ ਨੂੰ ਹਸਪਤਾਲ ਲਿਜਾਂਦਾ ਗਿਆ ਸੀ ਤਾਂ ਅੱਗੇ ਉਸ ਨੂੰ ਦੂਜੇ ਹਸਪਤਾਲ ਰੈਫਰ ਵੀ ਕੀਤਾ ਗਿਆ, ਪਰ ਉਸ ਦੀ ਜਾਨ ਨਹੀਂ ਬਚ ਪਾਈ ਹੈ। ਪਤਾ ਹੀ ਲੱਗਿਆ ਕਿ ਧਰਮਪੁਰਾ ਦਾ ਰਹਿਣ ਵਾਲਾ ਪੰਜਾਹ ਸਾਲ ਦਾ ਸਵਰਨ ਪੁੱਤਰ ਜਗਰਾਮ ਲੱਕੜ ਕੱਟ ਕੇ ਪਿੰਡਾਂ ਦੇ ਵਿੱਚ ਵੇਚਦਾ ਸੀ। ਉਸ ਦੇ ਪਿਛਲੇ ਕਾਫੀ ਸਮੇਂ ਤੋਂ ਪਿੰਡ ਦੀ ਇੱਕ ਔਰਤ ਦੇ ਨਾਲ ਨਜਾਇਜ਼ ਸੰਬੰਧ ਸਨ। ਔਰਤ ਦੇ ਪਰਿਵਾਰ ਦਾ ਕੋਈ ਨੁਕਸਾਨ ਇਸ ਦੇ ਵਿੱਚ ਨਹੀਂ ਸੀ। ਦੱਸਿਆ ਜਾ ਰਿਹਾ ਹੈ ਕਿ ਔਰਤ ਦਾ ਪਤੀ ਅਤੇ ਉਸ ਦਾ ਬੇਟਾ ਕੰਮ ਤੇ ਗਏ ਹੋਏ ਸਨ। ਸਵਰਨ ਬੀਤੀ ਰਾਤ ਕਰੀਬ ਬਾਰਾਂ ਵਜੇ ਖੇਤਾਂ ਤੋਂ ਆਇਆ ਅਤੇ ਔਰਤ ਨੂੰ ਮਿਲਣ ਦੇ ਲਈ ਸਿੱਧਾ ਹੀ ਉਸ ਦੇ ਪਿੰਡ ਘਰ ਦੇ ਵਿੱਚ ਪਹੁੰਚ ਗਿਆ, ਜਿਸ ਤੋਂ ਥੋੜ੍ਹੀ ਦੇਰ ਬਾਅਦ ਉਸ ਦਾ ਮੁੰਡਾ ਵੀ ਆ ਗਿਆ। ਸਵਰਨ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਉਸਨੇ ਦੇਖਿਆ ਅਤੇ ਉਹ ਹੈਰਾਨ ਰਹਿ ਗਿਆ। ਇਸ ਤੋਂ ਬਾਅਦ ਹੀ ਗੁੱਸੇ ਦੇ ਵਿੱਚ ਆ ਕੇ ਮੁੰਡੇ ਦੇ ਵੱਲੋਂ ਘਰ ਦੇ ਵਿੱਚ ਰੱਖੀ ਕੁਹਾੜੀ ਦੇ ਨਾਲ ਸਵਰਨ ਦੇ ਇੰਨੇ ਵਾਰ ਕੀਤੇ ਗਏ ਕਿ ਉਸ ਦੇ ਟੁਕੜੇ-ਟੁਕੜੇ ਹੋ ਗਏ। ਗੁੱਸੇ ਦੇ ਵਿੱਚ ਆਏ ਨੌਜਵਾਨ ਨੇ ਸਵਰਨ ਸਿੰਘ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ। ਦੱਸਿਆ ਜਾਂਦਾ ਹੈ ਕਿ ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਗ੍ਰਾਮ ਪੰਚਾਇਤ ਨੂੰ ਸੂਚਨਾ ਦਿੱਤੀ। ਦੋ ਘੰਟੇ ਬਾਅਦ ਜਦੋਂ ਪੰਚਾਇਤ ਉੱਥੇ ਪਹੁੰਚਦੀ ਹੈ ਤਾਂ ਸਵਰਨ ਬੁਰੀ ਹਾਲਤ ਦੇ ਵਿੱਚ ਪਿਆ ਸੀ। ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਖੈਰ ਕੀਤੀ ਗਈ, ਪੁਲਿਸ ਨੂੰ ਨਾਲ ਹੀ ਸੂਚਨਾ ਦਿੱਤੀ ਗਈ ਤਾਂ ਰਾਤ ਕਰੀਬ ਚਾਰ ਵਜੇ ਐਂਬੂਲੈਂਸ ਪਿੰਡ ਦੇ ਵਿੱਚ ਆਈ। ਖੂਨ ਦੇ ਨਾਲ ਲਥਪਥ ਵਿਅਕਤੀ ਨੂੰ ਚੱਕਿਆ, ਪਰ ਕਿਸੇ ਵੀ ਤਰ੍ਹਾਂ ਉਹ ਬਚ ਨਹੀਂ ਪਾਇਆ। ਪੁਲਿਸ ਨੇ ਮੌਕੇ ਤੇ ਹੀ ਪਹੁੰਚ ਕੇ ਪੁੱਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਮੌਕੇ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਜਦੋਂ ਇਸ ਘਟਨਾ ਦੀ ਸੂਚਨਾ ਮਿਲੀ ਤਾਂ ਜਾਂਚ ਪੜਤਾਲ ਕੀਤੀ ਗਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਪੁੱਤ ਨੇ ਆਪਣੀ ਮਾਂ ਦੇ ਨਾਜਾਇਜ਼ ਸਬੰਧਾਂ ਤੇ ਚੱਲਦੇ ਹੋਏ ਆਪਣੀ ਜ਼ਿੰਦਗੀ ਖਰਾਬ ਕਰ ਲਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ ਅਤੇ ਮਾਮਲਾ ਦਰਜ ਵੀ ਕੀਤਾ। ਪਰ ਬੇਹੱਦ ਹੀ ਦੁੱਖ ਹੁੰਦਾ ਹੈ ਇਹੋ ਜਿਹੀਆਂ ਖਬਰਾਂ ਸੁਣ ਕੇ ਕਿ ਕਿੰਜ ਪੁੱਤ ਕੰਮ ਤੋਂ ਘਰ ਨੂੰ ਵਾਪਸ ਆਉਂਦਾ, ਆਪਣੀ ਮਾਂ ਅਤੇ ਉਸਦੇ ਪ੍ਰੇਮੀ ਨੂੰ ਗਲਤ ਹਾਲਤ ਦੇ ਵਿੱਚ ਦੇਖਦਾ ਹੈ, ਜਿਸ ਤੋਂ ਬਾਅਦ ਅੱਜ ਸਭ ਕੁਝ ਵਿਗੜ ਚੁੱਕਿਆ ਹੈ, ਖਤਮ ਹੋ ਚੁੱਕਿਆ ਹੈ।
ਕੀ ਲੱਗਦਾ ਤੁਸੀਂ?
ਭਰਾ ਸਰਪੰਚ।
ਸਗਾ ਭਰਾ ਹੈ?
ਹਾਂਜੀ।
ਕਿਵੇਂ ਪ- ਕੀ ਸੀਗੀ ਘਟਨਾ, ਕੀ ਹੋਈ ਸੀ?
ਘਟਨਾ ਦਾ ਸਾਨੂੰ ਤਾਂ ਪਤਾ ਲੱਗਿਆ ਦੋ ਇੱਕ ਤਿੰਨ ਕੁ ਵਜੇ।
ਅੱਛਾ ਜੀ।
ਇਹ ਰਾਤ ਨੂੰ ਗੱਲ ਆ ਬਾਰਾਂ ਇੱਕ ਵਜੇ ਦੀ, ਗਿਆਰਾਂ ਕੁ ਵਜੇ ਦੀ ਗੱਲ ਆ, ਗਿਆਰਾਂ ਬਾਰਾਂ ਵਜੇ ਦੀ ਰਾਤ ਦੀ।
ਠੀਕ ਹੈ।
ਉੱਥੋਂ ਲੈ ਚੱਕ ਕੇ।
ਠੀਕ ਹੈ।
ਰੇਦਾਂ ਵਾਲੇ ਅੱਡੇ ਤੋਂ।
ਠੀਕ ਹੈ।
ਉੱਥੋਂ ਬੰਦੇ ਜਿ- ਜਿਹੜੇ ਚੱਕ ਕੇ ਲਏ, ਉਹ ਬੰਦੇ ਨੇ ਦੱਸਿਆ ਵੀ ਆਟੋ ਆਈ, ਆਟੋ ਤੇ ਲੈ ਕੇ ਗਏ।
ਠੀਕ ਹੈ। ਇਹ ਪਤਾ ਲੱਗਿਆ ਵੀ ਕਿੰਨੇ ਵੱਢਿਆ ਸੀ, ਕਿੰਨੇ ਕੀ ਕੀਤਾ ਹੈ?
ਵੱਡਾ ਤਾਂ ਉਹਨਾਂ ਕਰਦਾ ਨਹੀਂ ਜੀ।
ਠੀਕ ਹੈ। ਕਿੰਨਾ ਦੀ ਕਰਦੇ ਨੇ?
ਗੁਰਪਿੰਦਰ ਕੇ, ਨਛੱਤਰ ਸਿੰਘ ਕੇ।
ਅੱਛਾ ਜੀ। ਕੋਈ ਰੰਜਿਸ਼ ਵਜ੍ਹਾ ਕੋਈ ਜੀ?
ਰੰਜਿਸ਼ ਰਾਤ ਦੀ ਤਾਂ ਕੁਛ ਨਹੀਂ, ਪਹਿਲਾਂ ਦੀ ਮਾੜੀ ਮੋਟੀ ਹੋਊਗੀ ਕੋਈ।
ਅੱਛਾ ਜੀ।
ਰਾਤ ਦੀ ਤਾਂ ਕੋਈ ਗਲਤੀ ਨਹੀਂ ਸੀ ਉਹਨਾਂ ਦੀ ਕੋਈ।
ਠੀਕ ਹੈ। ਕੋਈ ਪਤਾ ਲੱਗਿਆ ਵੀ ਕਦੋਂ ਗਿਆ ਸੀਗਾ ਘਰੋਂ ਜਾਂ ਬੁਲਾ ਕੇ ਲੈ ਗਏ ਸੀ?
ਪਰਸੋਂ ਗਿਆ ਸੀ ਘਰੋਂ, ਗੇੜਾ ਲਾ ਕੇ ਆਇਆ ਸੀ, ਅੰਮ੍ਰਿਤਸਰ ਗਿਆ ਸੀ।
ਅੱਛਾ ਜੀ।
ਪਿੱਲਰ ਲੈ ਕੇ, ਪਿੱਲਰਾਂ ਵਾਲੇ ਫੈਕਟਰੀ ਟਰੈਕਟਰ ਰੋਕ ਕੇ ਤੇ ਆਉਂਦਾ ਸੀ ਘਰੇ।
ਠੀਕ ਹੈ।
ਉੱਥੋਂ ਲੈ ਆਟੋ ਤੇ ਚੜਾ ਕੇ।
ਠੀਕ ਹੈ। ਹੁਣ ਕਿੱਥੇ ਦਾਖਲ ਕਰਾਇਆ ਸੀ ਪਹਿਲਾਂ?
ਹੁਣ ਪਹਿਲਾਂ ਅਬੋਹਰ ਕਰਾਇਆ, ਅਬੋਹਰੋਂ ਰੈਫਰ ਕਰਤਾ ਉੱਥੇ ਫਰੀਦਕੋਟ।
ਬਠਿੰਡੇ।
ਫਿਰ ਬਠਿੰਡੇ ਆ ਗਿਆ ਉੱਥੋਂ, ਹੁਣ ਬਠਿੰਡੇ ਕਰਿਆ ਦੁਬਾਰੇ।
ਠੀਕ ਹੈ। ਹਾਲਤ ਕਿਵੇਂ ਹੈਗੀ ਹੈ?
ਹਾਲਤ ਮਾੜੀ ਆਈ ਤੇ।
ਪੈਰ ਦੋਵੇਂ ਵੱਢੇ ਗਏ ਜਾਂ ਕਿਵੇਂ?
ਇੱਕ ਤਾਂ ਅਲੱਗ ਹੀ ਕਰਤਾ।
ਅੱਛਾ ਜੀ।
ਇੱਕ ਨਾਲ ਲਮਕਦੀ ਹੈ।
ਠੀਕ ਹੈ।
ਦੋਨੇ ਵੱਢੀਆਂ ਨਾਲ।
ਠੀਕ ਹੈ।
ਦੋਨੇ।
ਠੀਕ ਹੈ। ਤੇ ਵੱਡਾ ਵੱਢਿਆ ਕਿੰਨੇ ਵਜੇ ਸੀਗਾ?
ਬਾਕੀ ਸੱਟਾਂ ਸਰੀਰ ਤੇ ਸਾਰੇ ਤੇ ਹੀ ਆ। ਵੱਡੇ ਦਾ ਤੁਹਾਨੂੰ ਗਿਆਰਾਂ ਕੁ ਵਜੇ ਦਾ, ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ।
ਤੁਹਾਨੂੰ ਕਦੋਂ ਮਿਲਿਆ?
ਸਾਨੂੰ ਤਾਂ ਪਤਾ ਲੱਗਿਆ ਤਿੰਨ ਚਾਰ ਕੁ ਵਜੇ।
ਤਿੰਨ ਚਾਰ ਵਜੇ ਪਤਾ ਲੱਗਿਆ।
ਹਾਂ।
ਠੀਕ ਹੈ। ਤੇ ਪੁਲਿਸ ਆ ਗਈ ਸੀ?
ਪੁਲਿਸ ਆਈ ਸੀ ਹੁਣ।
ਕੀ ਮੰਗ ਕਰਦੇ ਹੋ?
ਮੰਗ ਤਾਂ ਕਹਦੇ ਵੀ ਸਾਰੇ ਉਹ ਛਾਣਬੀਣ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਹੋਣਾ ਚਾਹੀਦਾ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਠੀਕ।
ਵੀ ਸਰ।
ਠੀਕ ਹੈ।
ਤੇ ਹਾਂਜੀ, ਕੱਲ ਮਤਲਬ ਕਿ ਰਾਤੀ ਬਾਰਾਂ ਵਜੇ ਤੋਂ ਵਜੇ ਦੀ ਗੱਲ ਆ, ਬਾਰਾਂ ਦੇ ਔਰ ਇੱਕ ਦੇ ਵਿੱਚ ਕਰੀਬ ਆ। ਤੇ ਮਤਲਬ ਕਿ ਉਹ ਬੰਦਾ ਯਾਨੀ ਕਿ ਸ਼ਰਾਬ ਸੀ ਡਰਿੰਕ ਕੀਤੀ ਹੋਈ ਸੀ ਉਹਦੀ ਪੂਰੀ। ਤੇ ਮਤਲਬ ਕਿ ਮ- ਮੇਰਾ ਭਤੀਜਾ ਵਿਕਰਮ ਸਿੰਘ ਤੇ ਮੇਰਾ ਬ੍ਰਦਰ ਗੁਰਪਿੰਦਰ ਸਿੰਘ। ਇਹ ਮੀਆਂ ਬੀਬੀ ਆਪਸ ਵਿੱਚ ਲੜਾਈ ਝਗੜਾ, ਉੱਤੇ ਪਏ ਹੋਏ ਸੀ ਛੱਤ ਤੇ। ਭਤੀਜਾ ਮੇਰੇ ਦੀ ਵੀ ਮਤਲਬ ਕਿ ਥੋੜੀ ਬਹੁਤੀ ਡਰਿੰਕ ਸੀ, ਉੱਤੇ ਬੈਠਾ ਹੋਇਆ ਸੀ ਇੱਥੇ ਸਾਹਮਣੇ। ਤੇ ਉਹ ਬੰਦਾ ਆਇਆ ਕਿ ਭਰਜਾਈ ਮੇਰੀ ਬਰਤਨ ਸਾਫ਼ ਕਰਦੀ ਪਈ ਹੈ ਰਸੋਈ ਦੇ ਵਿੱਚ, ਤੇ ਉਹ ਯਾਨੀ ਕਿ ਫੁੱਲ ਡਰਿੰਕ ਰੱਜਿਆ ਹੋਇਆ ਸੀ। ਉਹਨੇ ਇਹ ਉਹਨੇ ਸੋਚਿਆ ਕਿ ਘਰੇ ਕੋਈ ਵੀ ਨਹੀਂ ਆ ਬੰਦਾ, ਕੋਈ ਜੈਂਟਸ ਘਰੇ ਨਹੀਂ ਆ। ਅਸੀਂ ਹਾਲੇ ਕਿ ਬਾਹਰ ਬੱਚੇ ਪਏ ਹੋਏ ਆ, ਮੈਂ ਵੀ ਬਾਹਰ ਪਈ ਹੋਈ ਆ। ਤੇ ਉਹ ਆਇਆ ਤੇ ਯਾਨੀ ਕਿ ਉਹਨੇ ਮੇਰੀ ਭਰਜਾਈ ਦੀ ਬਾਂਹ ਫੜ ਕੇ ਉਸ ਕਮਰੇ ਵਿੱਚ ਲੈ ਕੇ ਗਿਆ। ਉਸ ਤੋਂ ਬਾਅਦ ਉਹਨੇ ਉਹਨੂੰ ਯਾਨੀ ਕਿ ਜ਼ਬਰਦਸਤੀ ਕੀਤੀ ਆ ਉਸ ਬੰਦੇ ਨੇ।
ਹੂੰ
ਉਸ ਤੋਂ ਬਾਅਦ ਮੇਰਾ ਭਤੀਜਾ ਆਇਆ ਥੱਲੇ, ਤੇ ਉਸ ਤੋਂ ਬਾਅਦ ਉਹਦੀ ਯਾਨੀ ਕਿ ਜੋ ਵੀ ਉਹਦੇ ਹੱਥਾਂ ਪਾਈ ਹੋਈ ਆ, ਵੱਡਾ ਟੁੱਕੀ ਹੋਈ ਆ। ਉਸ ਤੋਂ ਬਾਅਦ ਬ੍ਰਦਰ ਵੀ ਆਇਆ ਛਡਾਉਣ ਵਾਸਤੇ, ਬ੍ਰਦਰ ਦੇ ਵੀ ਵੱਜੀਆਂ।
ਹੂੰ
ਤੇ ਯਾਨੀ ਕਿ ਸਾਰੀ ਦੀ ਸਾਰੀ ਗਲਤੀ ਇੱਥੇ ਦੇਖੀ ਜਾਓ ਤਾਂ ਉਹ ਮਤਲਬ ਕਿ ਇਨਸਾਨ ਦੀ ਆ।
ਠੀਕ ਹੈ।
ਹਾਂਜੀ।
ਨਹੀਂ, ਪਹਿਲਾਂ ਦਾ ਵੀ ਕੋਈ ਇਸੇ ਤਰ੍ਹਾਂ ਦਾ ਕੋਈ ਰੌਲਾ ਸੀਗਾ ਇਹ?
ਹਾਂਜੀ, ਕਾਫੀ ਵਾਰ, ਦੋ ਤਿੰਨ ਵਾਰੀ ਅਸੀਂ ਉਹਨੂੰ ਤਲਾਹ ਕਰ ਚੁੱਕੇ ਹਾਂ। ਕਾਫੀ ਵਾਰ, ਦੋ ਤਿੰਨ ਵਾਰ ਮੇਰੀ ਮਤਲਬ ਕਿ ਭਰਜਾਈ ਦਾ ਇਸੇ ਕਰਕੇ, ਇਹਦੇ ਕਾਰਨ ਹੀ ਝਗੜਾ ਹੋਇਆ ਘਰੇ ਪਰਿਵਾਰ 'ਚ, ਤੇ ਅਸੀਂ ਚਾਰ ਚਾਰ ਮਹੀਨੇ ਛੱਡੀ ਵੀ ਆ ਪੇਕਿਆਂ ਤੇ।
ਹੂੰ ਹੂੰ
ਯਾਨੀ ਕਿ ਉਹ ਬੰਦਾ ਇੰਨਾ ਸੀ ਕਿ ਜਦੋਂ ਮਰਜ਼ੀ ਦਿਲ ਕਰਦਾ ਸੀ ਦੇ- ਦੁਪਹਿਰੇ ਵੀ ਆਂਦਾ ਸੀ ਤੇ ਰਾਤੀ ਵੀ ਜਦੋਂ ਮਰਜ਼ੀ ਆ ਜਾਂਦਾ ਸੀ।
ਹੂੰ ਐਸ
ਹਾਂਜੀ, ਤੇ ਉਹ ਜਦੋਂ ਅਗਰ ਪੱਠੇ ਲੈਣ ਵੀ ਜਾਣੇ ਆ ਜਾਂ ਡੰਗਰਾਂ ਵਾਸਤੇ ਬਾਹਰ ਜਾਣਾ ਖੇਤ ਬੰਨੇ, ਉਦੋਂ ਵੀ ਪਿੱਛੇ ਜਾਂਦਾ ਸੀ।
ਹੂੰ
ਹਾਂਜੀ, ਬੜਾ ਪਰੇਸ਼ਾਨ ਕੀਤਾ ਐਸਾ ਅੱਤ ਚੱਕੀ ਹੋਈ ਸੀ। ਕਹਿੰਦੇ ਅੱਤ ਦਾ ਐਂਡ 'ਚ ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪੈਂਦਾ ਇਨਸਾਨ ਨੂੰ।
ਹੂੰ
ਹਾਂਜੀ, ਇਹਨਾਂ ਦੀ ਮਤਲਬ ਕਿ ਹੁਣ ਇਨਸਾਫ ਇਹ ਮ, ਅੱਗੇ ਸਰਕਾਰ ਨੇ ਦੇਖਣਾ ਕਿ ਕੀ ਕਰਨਾ ਕੀ ਨਹੀਂ।
ਹੂੰ।
ਬਾਕੀ ਜੋ ਇਹਨਾਂ ਨੂੰ ਸਹੀ ਲੱਗਿਆ ਆਪਣੇ ਮਾਂ ਮਾਂ ਵਾਸਤੇ, ਜੋ ਬੇਟੇ ਨੂੰ ਲੱਗਿਆ ਉਹਨੇ ਸਹੀ।
ਸਰ, ਧਰਮਪੁਰੇ ਇੱਕ ਬੰਦੇ ਦੀਆਂ ਲੱਤਾਂ ਵੱਢੀਆਂ ਗਈਆਂ, ਕੀ ਮਾਮਲਾ ਸੀ, ਕੀ ਕਾਰਵਾਈ ਕੀਤੀ ਗਈ?
ਸਰਵਣ ਸਿੰਘ ਸਨ of Jagraj Singh. ਇਹ ਅਹ, ਵਿਕਰਮ ਸਿੰਘ ਇਲੀਅਸ ਵਿੱਕੀ ਪੁੱਤਰ ਗੁਰਪਿੰਦਰ ਸਿੰਘ ਵਾਸੀ ਧਰਮਪੁਰਾ, ਬਾਰਾਂ ਇੱਕ ਵਜੇ ਕਹਿੰਦੇ ਵੀ ਸਾਡੇ ਘਰ ਆਇਆ ਇਹ, ਤੇ ਉਹਦੇ ਵਿੱਚ ਇਹਦੀ ਮਦਰ ਨਾਲ ਕਹਿੰਦਾ ਵੀ ਮੇਰੀ ਮਦਰ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਉਹਦੇ ਸੰਬੰਧੀ ਇਹਨੇ ਉਹਦੇ ਵਿਕਰਮ ਨੇ ਉਹਦੀ ਲੱਤ ਵੱਢੀ ਆ। ਵਿਕਰਮ ਨੂੰ ਅਸੀਂ ਅਰੈਸਟ ਕਰ ਲਿਆ, ਐਫ ਆਈ ਆਰ ਅਸੀਂ ਦਰਜ ਕਰ ਰਹੇ ਹਾਂ ਜਲਦ।
ਕੋਈ ਕਾਰਨ ਹੋਰ ਪਤਾ ਲੱਗਿਆ ਜੀ, ਕਦੋਂ ਵੱਢਿਆ ਸੀਗਾ, ਕਿੰਨੇ ਵਜੇ?
ਉਹ ਸਾਰਾ ਤਫਤੀਸ਼ ਦਾ ਪਾਰਟ ਆ, ਅਸੀਂ ਹੁਣ ਐਫ ਆਈ ਆਰ ਦਰਜ ਕਰਕੇ ਅਗਲੀ ਇਹਦੀ ਹੈ ਤਫਤੀਸ਼ ਕਰਾਂਗੇ। ਸਾਰਾ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਆਰੋਪੀ ਅਜੇ ਚੱਕੂ ਹੀ ਹੈ?
ਹਾਂਜੀ ਹਾਂ, ਉਹ ਤਫਤੀਸ਼ ਦੇ ਵਿੱਚ ਦੇਖਦੇ ਹਾਂ, ਹਜੇ ਤੱਕ ਤੈਕੀ ਆ। ਬਾਕੀ ਅਸੀਂ ਉਹਨੂੰ ਇਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ, ਐਜ਼ ਪਰ ਲਾਅ ਕਾਰਵਾਈ ਕਰਾਂਗੇ।